ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਇਹ ਜੋ ਅੱਜ ਮੈਂ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਦੋ ਕਵਿਤਾ ਰੂਪ ਵਿੱਚ ਲਿਖੇ ਹੋਏ ਸਨ ਮੇਰੇ ਬਹੁਤ ਹੀ ਸਤਿਕਾਰਯੋਗ ਦੀਦੀ ਹਰਕੀਰਤ ਕੌਰ ਕੀਰਤ ਅਨੰਦਪੁਰ ਸਾਹਿਬ ਤੋਂ, ਇਸ ਭੈਣ ਲਈ, neha ਲਈ, neha ਭੈਣ ਲਈ, ਜੋ ਕਿ ਸਹੁਰਿਆਂ ਦੀ ਦਾਜ ਦੀ ਬਲੀ ਚੜ੍ਹ ਗਈ, ਉਸ ਲਈ ਇਹ ਚੰਦ ਲਾਈਨਾਂ ਬਿਆਨ ਕੀਤੀਆਂ ਗਈਆਂ ਹਨ। ਮੇਰੇ ਮਰਨ ਦਾ ਕਾਰਨ ਪੁੱਛਦੇ ਜੋ ਦਾਅਵੇ ਕਰਦੇ ਮੇਰੇ ਨੇ। ਮੇਰੇ ਮਰਨ ਦਾ ਕਾਰਨ ਪੁੱਛਦੇ ਜੋ ਦਾਅਵੇ ਕਰਦੇ ਮੇਰੇ ਨੇ। ਡਰਦੇ ਫਿਰਦੇ ਚਿਹਰੇ ਨੇ, ਆਖਣ ਅਸੀਂ ਤਾਂ ਧੀ ਲਿਆਂਦੀ। ਕੀਰਤ ਦੱਸਦੇ ਸਹੁਰੇ ਨੇ, ਕੀਰਤ ਦੱਸਦੇ ਸਹੁਰੇ ਨੇ। ਮਰਨ ਵੇਲੇ ਵੀ ਗੱਲੀਂ ਘੜਦੇ, ਝੂਠੇ ਮੜਦੇ ਝੇੜੇ ਨੇ। ਸਾਹ ਮੇਰੇ ਜਦ ਟੁੱਟਦੇ ਪਏ ਸੀ, ਸਾਹ ਮੇਰੇ ਜਦ ਟੁੱਟਦੇ ਪਏ ਸੀ, ਆਖਣ ਕਿਹੜੇ ਵਿਹੜੇ ਸੀ। ਅਸੀਂ ਤਾਂ ਕਰਦੇ ਬਚਣ ਸਲਾਹਾਂ, ਧੀ ਕਹਿ ਕੇ ਜਿਹੜੇ ਲਿਆਏ ਸੀ। ਸਖੀਓ ਨੀ ਮੈਂ ਸਦਾ ਹੀ ਮੋਈ, ਪੜ੍ਹ ਅਨਪੜ੍ਹ ਵੀ ਹੋਈ ਸੀ। ਇਹ ਮਸਲਾ ਤਾਂ ਕੁਝ ਦਿਨ ਚੱਲਣਾ, ਕੀਰਤ ਕਿਸ ਨੂੰ ਕਰਾਂ ਅਰਜ਼ੋਈ ਨੀ। ਇਹ ਮਸਲਾ ਤਾਂ ਕੁਝ ਦਿਨ ਚੱਲਣਾ, ਕੀਰਤ ਕਿਸ ਨੂੰ ਕਰਾਂ ਅਰਜ਼ੋਈ ਨੀ। ਆਓ ਨੀ ਕੋਈ ਕਰੋ ਵਸੀਲਾ, ਆਓ ਨੀ ਕਦੇ ਕਰੋ ਵਸੀਲਾ, ਮੈਂ ਮਾਰੀ ਕਦੇ ਮੋਈ ਨੀ। ਪੇਕੇ ਮੇਰੀ ਲਾਸ਼ ਨੂੰ ਲੈ ਕੇ ਵਿੱਚ ਸੜਕਾਂ ਦੇ ਫਿਰਦੇ, ਪੇਕੇ ਮੇਰੀ ਲਾਸ਼ ਨੂੰ ਲੈ ਕੇ ਵਿੱਚ ਸੜਕਾਂ ਦੇ ਫਿਰਦੇ। ਮੰਗਦੇ ਮੇਰੀ ਮੌਤ ਦਾ ਬਦਲਾ ਇਨਸਾਫਾਂ ਦੇ ਰੂਪੇ, ਮੰਗਦੇ ਮੇਰੀ ਮੌਤ ਦਾ ਬਦਲਾ ਇਨਸਾਫਾਂ ਦੇ ਰੂਪੇ। ਸਿਖਰ ਦੁਪਹਿਰੇ ਦੇਖਣ ਇਕੱਠੇ ਧੁਖਦੇ ਲਾਸ਼ ਦੇ ਧੂੰਏਂ ਨੂੰ, ਸਿਖਰ ਦੁਪਹਿਰੇ ਦੇਖਣ ਇਕੱਠੇ ਧੁਖਦੇ ਲਾਸ਼ ਦੇ ਧੂੰਏਂ ਨੂੰ। ਮੇਰੇ ਦਰਦਾਂ ਲੰਘਣ ਨਾ ਦਿੱਤਾ ਆਪਣਿਆਂ ਨੂੰ ਬੂਹੇ ਤੋਂ। ਕੀਰਤ ਅੱਜ ਤਾਂ ਰੱਜ ਰੱਜ ਰੋਵਾਂ, ਮਿੰਨਤਾਂ ਕਰਾਂ ਤਸੀਹੇ ਨੂੰ। ਕੀਰਤ ਅੱਜ ਤਾਂ ਰੱਜ ਰੱਜ ਰੋਵਾਂ, ਮਿੰਨਤਾਂ ਕਰਾਂ ਤਸੀਹੇ ਨੂੰ, ਮਿੰਨਤਾਂ ਕਰਾਂ ਤਸੀਹੇ ਨੂੰ।